ਕੱਲ ਪਰਸੋ ਦੀਆਂ ਮੀਡੀਆ ਦੇ ਵਿੱਚ ਬੜੀਆਂ-ਬੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਕਿ ਜਿਹੜੀ ਖੰਡੂਰ ਸਾਹਿਬ ਦੀ ਲੋਕ ਸਭਾ ਜਿਹੜੀ ਆਪਣੀ ਸੀਟ ਹੈ ਉਹ ਸੀਟ ਦੇ ਉੱਪਰੋਂ ਕਿ ਭਾਈ ਜਿਹੜਾ ਅੰਮਰਤਪਾਲ ਨੌਜਵਾਨ ਸਾਡੇ ਉਹ ਚੋਣ ਲੜ ਰਹੇ ਨੇਗੇ ਇਹ ਮੀਡੀਆ ਦੇ ਵਿੱਚ ਬੜੀਆਂ-ਬੜੀਆਂ ਚਰਚਾਵਾਂ ਚੱਲੀ ਜਾਂਦੀਆਂ ਨੇ। ਦੇਖੋ ਗੱਲ ਐ ਉਹ ਵੀ ਚੋਣ ਲੜਦਾ ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਨੂੰ ਫਰਜ਼ ਹੈ ਪਰ ਮੈਂ ਇਹ ਗੱਲ ਸਾਡੇ ਲੋਕਾਂ ਨੂੰ ਕਹਿਣਾ ਚਾਹਣਾ ਸਾਡੇ ਪੰਜਾਬ ਦੇ ਵੋਟਰਾਂ ਨੂੰ ਸਾਡੇ ਲੋਕਾਂ ਨੂੰ ਕਹਿਣਾ ਚਾਹਣਾ ਹੈ। ਬੀ ਜੇਕਰ ਇਹ ਸਿਸਟਮ ਨੂੰ ਸੁਧਾਰਨਾ ਹੈ ਜੇਕਰ ਚਾਹਣਾ ਹੈ ਕਿ ਜਿਹੜੀ ਸਾਡੀ ਪੰਜਾਬ ਦੀ ਰਾਜਨੀਤੀ ਦਾ ਸਿਸਟਮ ਬਦਲੇ ਉਹਨਾਂ ਨੂੰ ਨਵੇਂ ਲੋਕਾਂ ਨੂੰ ਚੰਗੇ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਹੈ ਕਿਉਂਕਿ ਅਸੀਂ ਜਿਨ੍ਹਾਂ ਨੂੰ ਅਸੀਂ ਲੰਮੇ ਸਮੇਂ ਤੋਂ ਦੇਖ ਲਿਆ ਵਰਤ ਵਰਤ ਕੇ ਜਿਨ੍ਹਾਂ ਨੂੰ ਅਸੀਂ ਦੇਖ ਲਿਆ ਵੀ ਕਿ ਇਹਨਾਂ ਨੇ ਕਿਸੇ ਨੇ ਸਾਡੇ ਪੰਜਾਬ ਦੀ ਗੱਲ ਨਹੀਂ ਕੀਤੀ ਕਿਸੇ ਨੇ ਸਾਡੇ ਪਾਣੀਆਂ ਦੀ ਗੱਲ ਨਹੀਂ ਕੀਤੀ ਨੌਜਵਾਨੀ ਨਸ਼ੇ ਦੇ ਵਿੱਚ ਮਰ ਰਹੀ ਹੈ ਉਹਦੀ ਕੋਈ ਨੌਜਵਾਨ ਉਹਨਾਂ ਨੂੰ ਨਸ਼ੇ ਦੇ ਵਿੱਚੋਂ ਕੱਢਣ ਦੀ ਗੱਲ ਨਹੀਂ ਕਰੀ ਪ੍ਰਵਾਸ ਦੀ ਪੰਜਾਬ ਦੀ ਕਿੱਡੀ ਵੱਡੀ ਸਮੱਸਿਆ ਹੈ ਪੰਜਾਬੀ ਬੋਲਦੇ ਇਲਾਕੇ ਚੰਡੀਗੜ੍ਹ ਸਾਡਾ ਇਹ ਬੜੇ-ਬੜੇ ਜਿਹੜੇ ਸਾਡੇ ਮਾਸਲ ਨੇ ਪੰਜਾਬ ਦੇ ਜਿੰਨਾ ਮਾਸਲ ਜਿੰਨਾ ਤੇ ਮਸਲੇ ਦੇ ਉੱਪਰ ਕਿਸੇ ਨੇ ਉਹਨਾਂ ਨੇ ਰਾਜਨੀਤਿਕ ਲੀਡਰਾਂ ਨੇ ਗੱਲ ਕੀਤੀ ਨਹੀਂ ਇਸ ਕਰਕੇ ਮੈਂ ਕੋਈ ਗੱਲ ਕਹਿਣਾ ਚਾਹਣਾ ਵੀ ਜਿੰਨੇ ਵੀ ਇਸ ਵਾਰੀ ਨਵੇਂ ਬੰਦੇ ਜਿਹੜੇ ਆਜ਼ਾਦ ਚੋਣ ਲੜ ਰਹੇ ਨੇ ਜਿਹੜੇ ਆਜ਼ਾਦ ਚੋਣ ਲੜ ਰਹੇ ਨੇ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਖਾਸ ਕਰਕੇ ਜਿਹੜੇ ਵੀ ਨੌਜਵਾਨ ਚੰਗੀ ਸਿੱਖ ਰਾਜਨੀਤੀ ਕਰਦੇ ਨੇਗੇ ਉਹਨਾਂ ਦਾ ਖਾਸ ਕਰਕੇ ਸਾਨੂੰ ਸਾਥ ਦੇਣਾ ਚਾਹੀਦਾ ਕਿਉਂਕਿ ਤੁਸੀਂ ਦੇਖੋ ਵੀ ਜਿਹੜੀ ਸਾਡੀ ਸਿੱਖ ਰਾਜਨੀਤੀ ਹੈ ਮਹਾਰਾਜ ਹਰਜੀਤ ਸਿੰਘ ਦੀ ਸਾਡੀ ਸਿੱਖ ਰਾਜਨੀਤੀ ਕਿੰਨੀ ਚੰਗੀ ਰਾਜਨੀਤੀ ਰਹੀ ਉਸ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ ਦੂਜੇ ਨੰਬਰ ਤੇ ਹਿੰਦੂਆਂ ਦੀ ਤੀਜੇ ਨੰਬਰ ਤੇ ਸਿੱਖਾਂ ਦੀ ਗਿਣਤੀ ਸੀਗੀ ਉਸ ਸਿੱਖ ਰਾਜਨੀਤੀ ਦੇ ਵਿੱਚ ਹਰ ਇੱਕ ਨੂੰ ਇਨਸਾਫ਼ ਮਿਲਦਾ ਰਿਹਾ ਹਰ ਇੱਕ ਨੂੰ ਜਿਹੜੇ ਕਿ ਆਪਣੇ ਇਨਸਾਫ਼ ਮਿਲਦਾ ਰਿਹਾ ਪਰ ਹੁਣ ਮੇਰੀ ਬੇਨਤੀ ਇਹੀ ਹੈ ਪੰਜਾਬ ਦੇ ਲੋਕਾਂ ਨੂੰ ਜੇਕਰ ਕੋਈ ਨੌਜਵਾਨ ਜਿਨ੍ਹਾਂ ਨੇ ਪੰਜਾਬ ਦੀ ਗੱਲ ਕੀਤੀ ਤਾਂ ਸਰਕਾਰਾਂ ਨੇ ਬੜਾ ਤੱਕਾ ਕੀਤਾ ਤਾਂ ਉਹ ਸਾਨੂੰ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਨੌਜਵਾਨ ਦਾ ਸਾਥ ਦੇਈਏ ਸੂ ਸਿੱਖ ਜੱਥੇਬੰਦੀ ਦਾ ਫਰਜ਼ ਹੈ ਕਿ ਉਸ ਨੌਜਵਾਨ ਦੀ ਅਸੀਂ ਸੋਚ ਨੂੰ ਸਮਝ ਕੇ ਖਡੂਰ ਸਾਹਿਬ ਦੀ ਜਿਮਣੀ ਚੋਣ ਹੈ ਉੱਥੋਂ ਭਾਈ ਅੰਮਰਤਪਾਲ ਜਿਹੜਾ ਪ੍ਰਚਾਰ ਕਰਨਾ ਚਾਹੀਦਾ ਖਾਸ ਕਰਕੇ ਮੀਡੀਆ ਬਹੁਤ ਵੱਡੀ ਪਾਵਰ ਹੈ ਕਿਉਂਕਿ ਮੇਰੇ ਨਾਲ ਇਹ ਦੇਖੋ ਸਾਰੇ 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 ਸੋਸ਼ਲ ਮੀਡੀਆ ਅਕਾਊਂਟ ਇਹਨਾਂ ਨੇ ਬੰਦ ਕਰੇ ਪਏ ਨੇਗੇ ਪਰ ਜਿਹੜੇ ਜਿਹੜੇ ਵੀ ਚਾਹੁੰਦੇ ਨੇ ਕਿ ਚੰਗੇ ਪੇਚ ਕੋਈ ਗੱਲ ਕਰਨਾ ਚਾਹੁੰਦੇ ਨੇ ਨੌਜਵਾਨ ਤਾਂ ਆਪਣੇ ਤਰੀਕੇ ਨਾਲ ਉਹ ਸਾਡੇ ਨੌਜਵਾਨ ਦੀ ਆਪਾਂ ਸਾਥ ਦੇਈਏ ਸਹਿਯੋਗ ਦੇਈਏ ਤਾਂ ਕਿ ਜਿਹੜਾ ਕਿ ਉਹ ਜਿੱਤ ਕੇ ਉੱਥੋਂ ਕੋਈ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆ ਸਕੇ ਜੇਲ੍ਹ ਤੋਂ ਬਾਹਰ ਆਉਣ ਦਾ ਇੱਕੋ ਤਰੀਕਾ ਕਿ ਜਿੰਨੇ ਵੀ ਅੱਜ ਤੱਕ ਲੀਡਰਾਂ ਦੇ ਉੱਪਰ ਜਿਹੜੇ ਕਈਆਂ ਦੇ ਉੱਪਰ ਜਿਹੜੇ ਇਹ ਜਿਹੜੇ ਬਹੁਤ ਘੱਟ ਬੰਦਿਆਂ ਦੇ ਉੱਪਰ ਜਿਹੜੇ ਇਹੋ ਜਿਹੇ ਧਰਾਮਾ ਲੱਗੀਆਂ ਰਹਿਗੀਆਂ ਪਰ ਜਦੋਂ ਜੇਲ੍ਹ ਦੇ ਜਦੋਂ ਜਿੱਤ ਜਾਂਦੇ ਨੇ ਤਾਂ ਜੇਲ੍ਹ ਦੇ ਵਿੱਚੋਂ ਆਉਣ ਦਾ ਜਿਹੜਾ ਤਰੀਕਾ ਉਹ ਸਹੀ ਹੋ ਜਾਂਦਾ ਹੈ ਪਰ ਸਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਤਾਂ ਕਰਕੇ ਜਿਹੜਾ ਉਹ ਨੌਜਵਾਨ ਸਾਡੇ ਡਿਬਰੂਗੜ ਦੇ ਜ਼ਿਲ੍ਹੇ ਚ ਆ ਸਕਦੇ ਨੇ ਜੇਕਰ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਵੋਗੇ ਜੇਕਰ ਤੁਸੀਂ ਉਹਨਾਂ ਸਾਥ ਦੇਵੋਗੇ ਦੇਖੋ ਕਿੰਤੂ ਪ੍ਰਾਂਤੂ ਮੈਨੂੰ ਪਤਾ ਬਹੁਤ ਕਰਨਿਆ ਜਿਹੜੇ ਕਿ ਦੂਜੀਆਂ ਪਾਰਟੀਆਂ ਨੇ ਦੇਖੋ ਜੀ ਬਹੁਤ ਸਾਰੇ ਗੱਲਾਂ ਉਹਨਾਂ ਨੇ ਬਣਾਉਣੀਆਂ ਨੇ ਬਣਾ ਲੈਣ ਦਾ ਉਹਦਾ ਕੰਮ ਹੈ ਹੋਰ ਬਹੁਤ ਸਾਰਾ ਦੇਖੋ ਤੁਸੀਂ ਏਜੰਡਾ ਪ੍ਰੋਪਗੈਂਡਾ ਹਲਾ ਚਲਾਉਣਗੇ ਉਹਨਾਂ ਨੇ ਚਲਾਉਣਾ ਹੀ ਹੈ ਉਹਨਾਂ ਨੇ ਇਸ ਕਰਕੇ ਆਪਾ ਉਹ ਜੀ ਦੀ ਪ੍ਰਵਾਹ ਨਹੀਂ ਕਰਨੀ ਪਰ ਆਪਾਂ ਜਿਹੜਾ ਕਿ ਆਪਾਂ ਆਪਣੇ ਇੱਕ ਰਸਤੇ ਚੱਲਣਾ ਇੱਕ ਏਜੰਡੇ 'ਚ ਚੱਲਣਾ ਆਪਾਂ ਆਪਾਂ ਸਾਹ ਦਿੱਤੀਏ ਕਿ ਆਪਣੀ ਜਿਹੜੀ ਰਾਜਨੀਤੀ ਆ ਪੰਜਾਬ ਦੀ ਬਗਲੀਏ ਆਪਣੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਅੱਗੇ ਲੈ ਕੇ ਆਈਏ ਇੰਨੀਆਂ ਗੱਲਾਂ ਕਰਨ ਲਈ ਮੈਂ ਧੰਨਵਾਦ